ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਇਕਾ, ਦੋ ਕੋਟਲੇ ਆ ਨੇੜੇ ਨੇੜੇ ਹੀ ਹੈ, ਕੋਟਲਾ ਮੇਹਰ ਸਿੰਘ ਵਾਲਾ, ਇਹ ਕੋਟਲਾ ਰਾਇਕਾ। ਇਹ ਮੈਂ ਦੱਸ ਤਾਂ ਦਿੱਤਾ ਭੁਲੇਖਾ ਨਾ ਪੈ ਜੇ, ਕੋਟਲਾ ਰਾਇਕਾ ਜਦੋਂ ਬਾਘੇ ਪੁਰਾਣੇ ਤੋਂ ਭਗਤਾ ਭਾਈ ਨੂੰ ਜਾਂਦੇ ਆ ਤੇ ਬਿਲਕੁਲ ਸੈਂਟਰ ਜੇ ਚ ਆ ਕੋਟਲਾ ਰਾਇਕਾ, ਨੇੜੇ ਸੰਗਤਪੁਰਾ ਰਹਿ ਜਾਂਦਾ, ਇੱਕ ਸਾਈਡ ਥਰਾਜ ਪਿੰਡ ਰਹਿ ਜਾਂਦਾ, ਮੇਨ ਚਿੱਟੀ ਪੱਟੀ ਵਾਲੇ ਰੋਡ ਤੇ ਹੀ ਹੈ ਕੋਟਲਾ ਰਾਇਕਾ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਹੈ। ਨਗਾਂ ਦੀ ਗਿਣਤੀ ਕੋਈ ਜ਼ਿਆਦਾ ਬਾਹਲੀ ਨਹੀਂ, ਦਸ ਤੋਂ ਪੰਦਰਾਂ ਕੁ ਦੇ ਵਿੱਚ ਵਿੱਚ ਟੋਟਲ ਜਾਨਵਰ ਹੋਣੇ ਆ, ਪਰ ਜਿੰਨੇ ਜਾਨਵਰ ਆ ਸਾਰੇ ਜਾਨਵਰ ਚੰਗੇ ਆ, ਕੁਆਲਿਟੀ ਵਾਲੇ, ਚੰਗੇ ਦੁੱਧ ਵਾਲੇ ਆ, ਮਤਲਬ ਐਚ ਐਫ ਨਸਲ ਦੀਆਂ ਬਰੀਡ ਵਾਲੀਆਂ ਵਹਿੜਾਂ। ਦੋ ਪਸ਼ੂ ਸੇਲ ਕਰਨੇ ਆ, ਇੱਕ ਤਾਂ ਜਗ੍ਹਾ ਥੋੜ੍ਹੀ ਆ ਤੇ ਇਸ ਘਰੋਂ ਆਪਣੇ ਚੈਨਲ ਤੇ ਚਾਰ ਕੁ ਦੇ ਕਰੀਬ ਵੀਡੀਓ ਅਪਲੋਡ ਹੋ ਚੁੱਕੀਆਂ ਹੋਣਗੀਆਂ, ਯਾਨੀ ਕਿ ਸਾਲ ਕੁ ਬਾਅਦ ਜਿਵੇਂ ਕੋਈ ਜਾਨਵਰ ਗਿਣਤੀ ਵੱਧਦੀ ਆ, ਫਿਰ ਜਗ੍ਹਾ ਥੋੜ੍ਹੀ ਆ, ਗਿਣਤੀ ਵਧਣ ਕਰਕੇ ਜਾਨਵਰ ਸੂ ਪੈਂਦੇ ਆ, ਮਗਰਲੇ ਤਿਆਰ ਹੋ ਜਾਂਦੇ ਆ, ਫਿਰ ਇੱਕ ਦੋ ਪਸ਼ੂ ਬਾਈ ਹੁਣੀ ਸੇਲ ਕਰ ਦਿੰਦੇ ਆ। ਸਾਲ ਕੁ ਬਾਅਦ ਵੀਡੀਓ ਬਣਾ ਰਹੇ ਆ ਇਸ ਘਰੇ ਦੁਬਾਰਾ। ਦੋ ਜਾਨਵਰ ਸੇਲ ਕਰਨੇ ਆ, ਦੋਵੇਂ ਅਮਰੀਕਣਾ ਵਹਿੜਾਂ, ਵੱਡੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ। ਇੱਕ ਸੂਈ ਸਵਾਈ ਆ, ਇੱਕ ਗੱਭਣ ਆ, ਕੁਛ ਕੁ ਦਿਨਾਂ ਦੀ ਕੱਚੀ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬ੍ਰਦਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦਈਏ।
ਨਾਮ ਗੁਰਮਿੰਦਰ ਸਿੰਘ ਬਾਈ ਜੀ।
ਪਿੰਡ ਕੋਟਲਾ ਰਾਏ।
ਪਿੰਡ ਕੋਟਲਾ ਰਾਇਕਾ ਜੀ।
Mobile number?
Mobile number ਪਚਾਨਵੇਂ ਨੌ ਸੌ ਚੌਵੀ ਸਤਾਸੀ ਦੋ ਸੌ ਬਿਆਲੀ।
ਇੱਕ ਵਾਰੀ ਫੇਰ ਦੱਸ ਦਿਓ।
ਪਚਾਨਵੇਂ ਨੌ ਸੌ ਚੌਵੀ ਸਤਾਸੀ ਦੋ ਸੌ ਬਿਆਲੀ।
ਸੂਈ ਤੋਂ ਹੀ ਕਰ ਲਈਏ ਸ਼ੁਰੂ, ਦੱਸੀਏ ਇਹਦੇ ਬਾਰੇ ਜੀ।
ਇਹ ਬਾਈ ਜੀ ਆਪ ਹੈਗੀ ਆ ਇਹ ਡੈਨਮਾਰਕ ਦੀ, ਇਹਦੇ ਸੀਮਨ ਲੱਗਿਆ ਹੋਇਆ, ਇਹਦਾ ਬੱਚਾ ਸੂਈ ਹੋਈ ਹੈ, ਮਹੀਨੇ ਦੀ ਸੂਈ ਹੋਈ ਹੈ।
ਠੀਕ ਹੈ ਜੀ।
ਬਾਈ ਕਿਲੋ ਦੁੱਧ ਹੈ ਇਹਦਾ ਜੀ।
ਬਾਈ ਕਿਲੋ ਦੁੱਧ ਜਿਹੜਾ ਚੋ ਲੈਣਾ।
ਹਾਂਜੀ। ਬਿਲਕੁਲ ਜੀ।
ਕੱਢੀਏ ਮਾੜੀ ਜੀ ਬਾਹਰ ਨੂੰ।
ਹਾਂਜੀ।
ਦੋਸਤੋ, ਜਗ੍ਹਾ ਦੀ ਤਾਂ ਤੰਗੀ ਹੈ, ਤੁਹਾਨੂੰ ਪਹਿਲਾਂ ਹੀ ਦੱਸਤਾ, ਤਾਂ ਕਰਕੇ ਪਸ਼ੂ ਸੇਲ ਕਰਨ ਲੱਗੇ ਆ। ਸਾਲ ਡੇਢ ਸਾਲ ਬਾਅਦ ਜਿਵੇਂ ਜਾਨਵਰਾਂ ਦੀ ਕੋਈ ਗਿਣਤੀ ਜੀ ਵੱਧਦੀ ਲੱਗਦੀ ਆ, ਇੱਕ ਸਿਆਲ ਆ ਗਿਆ ਤੇ ਤਾਂ ਉੱਦਾਂ ਜਾਨਵਰ ਸੇਲ ਕਰਦੇ ਆ। ਮੈਂ ਦੱਸਿਆ ਤਾਂ ਕਿਉਂਕਿ ਹੁਣ ਤੋਰਨ ਵੀ ਲੰਮੀ ਨਹੀਂ ਤੋਰਦੀ, ਉਹਨਾਂ ਮੋਟੀ ਕਿ ਤੋਰ ਕੇ ਵਿਖਾ ਦੀ, ਇਹਨਾਂ ਨੂੰ ਜਾਨਵਰ ਦਾ ਪਤਾ ਲੱਗ ਜਾਂਦਾ, ਲੰਗ ਲੁੰਗ ਨਾ ਮਾਰਦਾ। ਬਾਕੀ ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ, ਜਿਹੜੇ ਨੰਬਰ ਨਾਲ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰਨਾ, ਇਸੇ ਨੰਬਰ ਤੇ WhatsApp ਚੱਲਦਾ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊ, ਤੁਸੀਂ ਪੈਸੇ ਲਾਉਣੇ ਆ, ਬਾਈ ਨੇ ਪਸ਼ੂ ਦੇਣਾ, ਪੈਸੇ ਲੈ ਕੇ ਤੁਹਾਨੂੰ ਪਸ਼ੂ ਦੇਣਾ, ਤੁਸੀਂ ਪੈਸੇ ਲਾ ਕੇ ਪਸ਼ੂ ਖਰੀਦਣਾ, ਤਸੱਲੀ ਕਰਨ ਦਾ ਤੁਹਾਡਾ ਹੱਕ ਬਣਦਾ। ਬਾਈ ਕਿਲੋ ਦੁੱਧ ਹੈ, ਭਾਵੇਂ ਚਾਰ ਟਾਈਮ ਛੱਡੋ, ਚਾਰ ਦਿਨ ਚੋਈ ਜਾਇਓ, ਕਿਉਂਕਿ ਤੁਸੀਂ ਪੈਸੇ ਦੇਣੇ ਆ, ਆਪਦੀ ਤਸੱਲੀ ਤੁਸੀਂ ਕਰ ਸਕਦੇ ਆ। ਹੱਥ ਦੀ ਚਵਾਈ ਵਾਲੇ ਥਾਣ ਆ, ਵੀਡੀਓ ਕਾਲ ਤੇ ਜਾਨਵਰ ਵੇਖਣਾ ਦੁਬਾਰਾ ਤੁਸੀਂ ਵੇਖ ਸਕਦੇ ਆ, ਆਪਦੀ ਟਿਕਾ ਕੇ ਤਸੱਲੀ ਕਰ ਲਿਓ। ਮੇਰਾ ਕੰਮ ਵੀਡੀਓ ਬਣਾਉਣਾ, ਜਾਨਵਰ ਤੁਹਾਨੂੰ ਵਿਖਾਈ ਜਾਣਾ, ਆਪਦੀ ਬਾਅਦ ਚ ਤਸੱਲੀ ਕਰ ਲਿਓ। ਬਾਈ ਕਿਲੋ ਨੈਟ ਦੁੱਧ ਚੋਣ ਵਾਲਾ ਜਿਹੜਾ ਉਹ ਵੀਰ ਕਹਿੰਦਾ ਇਹਦੇ ਥੱਲੇ ਰੈਡੀ ਆ, ਆਪ ਵੀ ਚੰਗੇ ਸੀਮਨ ਦੀ ਆ, ਡੈਨਮਾਰਕ ਦੀ ਆ, ਅੱਗੇ ਵੀ ਚੰਗਾ ਸੀਮਨ ਲੱਗੇ, ਪਰ ਮੇਲ ਕਾਫ ਆ, ਬਛੜਾ ਉਹਦਾ ਤਾਂ ਚਲੋ ਹੁਣ ਸੀਮਨ ਦਾ ਕੀ ਕਰਨਾ, ਬੱਚਾ ਹੀ ਆ ਗਿਆ। ਕੀ ਪ੍ਰਾਈਸ ਬ੍ਰਦਰ ਜਾਇਜ਼ ਆ?
ਅੱਸੀ ਹਜ਼ਾਰ ਰੁਪਏ ਮੁੱਲ ਆ ਬਾਈ ਜੀ।
ਠੀਕ ਹੈ ਜੀ ਦੋਸਤੋ, ਅੱਸੀ ਹਜ਼ਾਰ ਡਿਮਾਂਡ, ਮਾਨਤਾਨ ਹੋ ਜੂ, ਕੋਈ ਗੱਲ ਨਹੀਂ, ਥੋੜਾ ਘਣਾ ਹੋ ਜਾਂਦਾ ਹੁੰਦਾ। ਤੁਸੀਂ ਫੋਨ ਲਾ ਲਿਓ, ਗੱਲਬਾਤ ਕਰ ਲਿਓ। ਜਿਹੜੇ ਭੈਣ ਭਰਾ ਨਾਲ ਸੌਦਾ ਹੋ ਗਿਆ, ਅਗਲਾ ਦੋ ਟਾਈਮ, ਚਾਰ ਟਾਈਮ, ਜਿੰਨੇ ਟਾਈਮ ਜੀ ਕਰਦਾ ਦੁੱਧ ਚੋ ਕੇ ਲਿਜਾ ਸਕਦਾ। ਦੂਆ ਸੂਆ ਆ ਬੱਚਾ ਬਹੁਤ ਚੰਗਾ, ਮੈਨੂੰ ਤਾਂ ਲੱਗਿਆ ਕਿਤੇ ਮੇਲ ਕਾਫ ਇਹਦਾ ਹੀ ਹੈ, ਪਰ ਨਹੀਂ, ਫੀਮੇਲ ਕਾਫ ਹੈ, ਇਹ ਦੂਜੀ ਵੈੜ ਦੀ ਬਛੜੀ ਆ। ਆ ਜੀ ਦੋ ਨੰਬਰ ਤੇ।
ਹਾਂਜੀ, ਇਹ ਬਾਈ ਦੂਜੇ ਸੇ ਸੂਣੀ ਆ।
ਹੂੰ
ਆਪ ਹੈ ਹੈਗੀ ਆ, ਇਹਦੇ ਲੱਗਿਆ ਹੋਇਆ ਸੀ ਮੈਂ ਮਿਡਨਾਈਟ ਦਾ ਹੀ ਆ, ਬਰੂਟ ਦੀ ਵੈੜ ਆ ਜੀ।
ਆ ਬਰੂਡ ਦੀ ਮੈਡਨਾਈਟ ਤੋਂ ਅੱਗੇ ਗੱਭਣ ਆ।
ਹਾਂਜੀ, ਮਿਡਨਾਈਟ ਤੋਂ ਗੱਭਣ ਆ ਜੀ। ਪਹਿਲੇ ਸੂਏ ਤੀਹ ਕਿਲੋ ਦੁੱਧ ਚੋਇਆ।
ਸਮਾਂ ਜੀ
ਸਮਾਂ ਦਸ ਦਿਨ ਬਾਕੀ ਬਾਈ ਇਹਦੇ 'ਚ।
ਹੱਥੀਂ ਚਵਾਈ ਕਰਦੇ ਕਿ ਮਸ਼ੀਨ ਤੇ ਜੀ?
ਮਸ਼ੀਨ ਤੇ ਚੋਣਾ ਬਾਈ ਜੀ।
ਮਸ਼ੀਨ ਤੇ। ਕੱਢੀਏ ਮਾੜੀ ਜੀ ਬਾਹਰ ਨੂੰ। ਦੋਸਤੋ, ਦੂਜਾ ਸੂਆ, ਸੀਵਨ ਬਾਰੇ ਬਾਈ ਨੇ ਤੁਹਾਨੂੰ ਦੱਸਤਾ, ਆਪ ਬਰੂਟ ਦੀ ਆ, ਅੱਗੇ ਵੀ ਚੰਗਾ ਸੀਵਨ ਲੱਗਿਆ। ਇੱਕ ਤਾਂ ਹੁੰਦੀਆਂ ਨਾ ਕਹਿਣ ਵਾਲੀਆਂ ਗੱਲਾਂ ਵਿੱਚ ਕਈ ਊਂ ਹੀ ਕਹਿ ਦਿੰਦੇ ਆ, ਤਾਲੂ ਨਾਲ ਲਾ ਕੇ ਛੱਡ ਦਿੰਦੇ ਆ। ਜਾਨਵਰ ਦੇਸੀ ਜਿਹਾ ਹੁੰਦਾ ਤੇ ਚੰਗੇ ਰਿਕਾਰਡ ਵਾਲੇ ਜਾਨਵਰ ਦਾ ਨਾਂ ਲੈ ਜਾਂਦੇ ਆ ਕਿ ਫਲਾਨੇ ਦੀ ਆਪ ਆ ਜਾਂ ਫਲਾਨੇ ਤੋਂ ਗੱਭਣ ਆ, ਪਰ ਜਾਨਵਰ ਹੀ ਦੱਸਦਾ। ਸੋ ਇੱਧਰ ਵੱਛੀਆਂ ਵੇਖ ਸਕਦੇ ਕਿੰਨੀਆਂ ਕੁਆਲਿਟੀ ਵਾਲੀਆਂ। ਹੁਣ ਆਹ ਦੇਸੀ ਕਿਸੇ ਬੁੱਲ ਦਾ ਬੱਚਾ ਤਾਂ ਹੈ ਨਹੀਂ, ਕੁਆਲਿਟੀ ਵਾਲੇ ਜਾਨਵਰ ਦਾ ਬੱਚਾ।
ਟਮਾਟਰ ਦੀ
ਗਰੋਥ ਅਰਮਾਡਾ ਦੀ ਆਪ ਆ, ਗਰੋਥ ਬੱਚੇ ਦੀ ਕਿੰਨੀ ਚੰਗੀ ਕੀਤੀ ਹੈ। ਜਦੋਂ ਵਧੀਆ ਸੀਵਨ ਲਵਾਉਣੇ ਆ ਤੇ ਰਿਜ਼ਲਟ ਤਾਂ ਫਿਰ ਵਧੀਆ ਆਪੇ ਹੀ ਮਿਲਣਾ। ਹੁਣ ਇਹਦੇ ਬਰਾਬਰ ਇੱਕ ਕ੍ਰੋਸ ਜੀ ਦੇਸੀ ਜੀ ਵੱਛੀ ਹੋਵੇ, ਉਹ ਇਹਦੀ ਕਿੱਥੇ ਰੀਸ ਕਰੂ? ਇਹ ਉਹ ਕ੍ਰੋਸ ਜੀ ਵੱਛੀ ਸੌ ਚੋਂ ਪੱਚੀ ਪੈਸੇ ਦੇ ਹਿਸਾਬ ਨਾਲ ਵਿਕਣੀ ਆ ਤੇ ਇਹਨੇ ਸੌ ਚੋਂ ਸੌ ਦੇ ਹਿਸਾਬ, ਮਤਲਬ ਪਝੱਤਰ ਪੈਸੇ ਦਾ ਫਰਕ ਪੈ ਜਾਂਦਾ। ਇੱਕ ਉਹੀ ਸੇਮ ਪੱਠਾ ਡੱਠਾ ਪਾਉਣਾ, ਕੇਅਰ ਸੇਮ ਕਰਨੀ, ਗੋਹਾ ਕੂੜਾ ਉਹੀ ਚੱਕਣਾ, ਤੇ ਇੱਕ ਸੌ ਚੋਂ ਪੱਚੀਆਂ ਦੀ ਵਿਕਣੀ, ਇੱਕ ਨੇ ਸੌ ਚੋਂ ਸੌ, ਪਝੱਤਰ ਪੈਸੇ ਦਾ ਫਰਕ ਪੈ ਜਾਂਦਾ ਵਧੀਆ ਕੁਆਲਿਟੀ ਵਾਲੇ ਜਾਨਵਰ ਦਾ। ਇਸ ਕਰਕੇ ਵਧੀਆ ਜਾਨਵਰ ਦਾ ਹੀ ਸੀਵਨ ਲਵਾਉਣਾ ਚਾਹੀਦਾ। ਜੇ ਉਹ ਤੁਸੀਂ ਘਰੇ ਜਾਨਵਰ ਰੱਖਣਾ, ਪਾਲਣਾ, ਦੁੱਧ ਤੇ ਲਾਉਣਾ, ਉਹ ਦੁੱਧ ਦੀ ਪੈਦਾਵਾਰ ਵੀ ਜ਼ਿਆਦਾ ਦਿੰਦਾ, ਗੋਹਾ ਕੂੜਾ ਉਨਾ ਹੀ ਹੁੰਦਾ, ਭਾਵੇਂ ਉਹ ਥੋੜ੍ਹੇ ਦੁੱਧ ਵਾਲਾ ਭਾਵੇਂ ਵੱਧ ਦੁੱਧ ਵਾਲਾ ਹੋਵੇ। ਤੇ ਜੇ ਵੇਚਣਾ ਉੱਥੇ ਤਿੱਗਣੇ ਚੌਗਣੇ ਪੈਸੇ ਦਾ ਫਰਕ ਪੈ ਜਾਂਦਾ। ਫੁੱਲ ਵੱਡੀ ਵਹਿੜ ਹੈ, ਬਰੂਡ ਦੇ ਸੀਵਨ ਦੀ ਆ, ਰਾਜੀ ਰੂਜੀ ਨਜਾਇਜ਼ ਹੀ ਆ, ਪੂਰੀ ਭਾਰੀ ਫੁੱਲ ਹੈਵੀ ਬਾਡੀ weight ਵਾਲੀ ਐਚ ਐਫ ਨਸਲ ਦੀ ਅਮਰੀਕਨ ਵਹਿੜ, ਬਰੂਟ ਦੀ ਆਪ ਹੈ। ਦਸ ਦਿਨ ਪੈਂਡਿੰਗ ਆ ਹਜੇ, ਮਸ਼ੀਨ ਤੇ ਚਵਾਈ ਕਰਦਾ ਵੀ ਰਿਵਲ ਢਿੱਲਾਂ ਬਹੁਤ ਜ਼ਿਆਦਾ ਪਈਆਂ ਹਜੇ, ਕੱਲੀ ਕੱਚੀ ਕੱਚੀ ਆ। ਹੂੰ ਜਿੱਦਣ ਵੱਛੀ ਤਿਆਰ ਹੋ ਜਾਂਦੀ ਲੈਟ ਕੇ ਸੂ। ਬਾਕੀ ਐਡੀ ਵਹਿੜ ਆ, ਤੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ।
ਪੈਂਤੀ ਛੱਤੀ ਵੀਰੇ ਆਰਾਮ ਨਾਲ ਦੇ।
ਹੂੰ ਇੰਨਾ ਦੁੱਧ ਦਿੱਤਾ। ਬਾਕੀ ਹੁਣ ਤਾਂ ਚਲੋ ਰੁੱਤ ਵਧੀਆ ਜਸੂਰ ਰਹੀ ਆ, ਡਰਮ ਦੁੱਧ ਦਾ ਕਰਮ ਵਾਲੀ ਨੇ ਬੜੇ ਆਰਾਮ ਨਾਲ ਪਿਆ ਦੇਣਾ। ਤੇ ਜੇ ਕੋਈ ਭੈਣ ਭਰਾ ਸੁੱਕੀ ਤੂੜੀ ਪਾਈ ਜਾਊਗਾ ਉੱਥੇ, ਫਿਰ ਕੁਆਲਿਟੀ ਵਾਲਾ ਜਾਨਵਰ ਵੀ ਕੀ ਕਰੂਗਾ? ਜਾਨਵਰ ਵੀ ਕੁਆਲਿਟੀ ਵਾਲਾ ਹੋਵੇ ਤੇ ਸੇਵਾ ਕਰਨ ਵਾਲਾ ਵੀ ਬੰਦਾ ਫੁੱਲ ਹੋਵੇ, ਜਿੰਨੀ ਜਾਨਵਰ ਫੀਡ ਖਾ ਸਕਦਾ ਹੋਵੇ ਉਨੀ ਪਾਉਣ ਵਾਲਾ ਹੋਵੇ, ਫਿਰ ਆਪੇ ਹੀ ਪਸ਼ੂ ਨੇ ਦੁੱਧ ਦਾ ਡਰਮ ਭਰ ਦੇਣਾ।
ਪੰਜਾਹ ਕਿਲੋ ਚੋਂਦਾ ਬਈ ਉਹ ਵੈੜ ਥੱਲੋਂ ਇਸ ਟਾਈਮ, ਉਹ ਬੈਠੀ ਜਿਹੜੀ।
ਆਹਾ ਉਹ ਲਾਸਟ ਤੇ ਦੋਸਤੋ, ਲਾਸਟ ਤੇ ਵੈੜ ਖੜੀ ਆ।
ਹਾਂਜੀ,
ਵੀਰ ਕਹਿੰਦਾ ਪੰਜਾਹ ਕਿਲੋ ਦੁੱਧ ਉਹਦੇ ਥੱਲੋਂ ਮੈਂ ਚੋਣਾ। ਇਹ ਤੁਹਾਨੂੰ ਪਤਾ ਹੀ ਆ, ਫਾਰਮਾਂ 'ਚ ਦੇਈ ਜਾਂਦੀਆਂ ਦੁੱਧ। ਚਲੋ ਬਾਈ ਦੇ ਇੰਨਾ ਹੈਗਾ ਕਿ ਗਿਣਤੀ 'ਚ ਥੋੜੇ ਜਾਨਵਰ ਆ, ਪਰ ਹੈਗੇ ਕੁਆਲਿਟੀ ਵਾਲੇ ਆ ਤੇ ਦੁੱਧ ਚਲੋ ਕਰਮ ਵਾਲੀਆਂ ਨੇ ਦੇਣਾ ਹੀ ਹੈ। ਤਾਂ ਤਾਂ ਹੀ ਤਾਂ ਕਹਿੰਦੇ ਕਿ ਐਚ ਐਫ ਨਸਲ ਤਾਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ। ਬੰਦਾ ਪਾਉਣ ਵਾਲਾ ਹੋਵੇ ਸਹੀ, ਜਿੰਨਾ ਪਾਲੋਗੇ ਤੇ ਓਨਾ ਹੀ ਚੋਲੋਗੇ। ਕਿੰਨੇ ਦੀ ਬਾਈ ਦੋ ਨੰਬਰ?
ਇਹ ਬਾਈ ਜੀ ਡੇਢ ਲੱਖ ਪ੍ਰਾਈਸ ਹੈ ਇਹਦਾ, ਇੱਕ ਲੱਖ ਪੰਜਾਹ ਹਜ਼ਾਰ ਰੁਪਈਆ।
ਠੀਕ ਹੈ ਜੀ
ਬਾਕੀ ਮਾਨ ਤਾਨ ਕੋਈ ਗੱਲ ਨਹੀਂ ਹੋ ਜੂ।
ਦੋਸਤੋ, ਡੇਢ ਲੱਖ ਡਿਮਾਂਡ, ਮੌਕੇ ਤੇ ਮਾਨ ਤਾਨ ਹੋ ਜਾਊਗਾ, ਕੋਈ ਚੱਕਰ ਨਹੀਂ। ਮਾੜਾ ਗੇੜਾ ਕਢਾ ਦਈਏ ਇੱਕ ਹੋਰ ਦੋ ਨੰਬਰ ਦਾ। ਦੋਸਤੋ ਇੱਕ ਵਾਰੀ ਥੋੜਾ ਜਿਹਾ ਗੇੜਾ ਹੋਰ ਕਢਾ ਦਿੰਦਾ ਮੈਂ। ਦਸ ਦਿਨ ਹਜੇ ਪੈਂਡਿੰਗ ਆ। ਪੈਂਤੀ ਛੱਤੀ ਲੀਟਰ ਵੀਰ ਕਹਿੰਦਾ ਨੇ ਦੁੱਧ ਪਿਆਉਣਾ। ਫਸਟ ਲੈਕਟੇਸ਼ਨ 'ਚ ਵੀਰ ਕਹਿੰਦਾ ਦੁੱਧ ਪਿਆ ਗਈ ਕਰਮਾਂ ਵਾਲੀ ਤੀਹ ਕਿਲੋ, ਹਜੇ ਦਸ ਦਿਨ ਹਜੇ ਪੈਂਡਿੰਗ ਆ। ਡੇਢ ਲੱਖ ਰੁਪਈਆ ਡਿਮਾਂਡ, ਉਹਦੇ ਚ ਮੌਕੇ ਤੇ ਮਾਨ ਤਾਨ ਹੋ ਜੂ। ਉਹ ਤੁਹਾਨੂੰ ਵੀ ਪਤਾ ਹੁੰਦਾ ਮੌਕੇ ਤੇ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ, ਥੋੜਾ ਘਣਾ ਵਾ ਤਾਂ ਠਾਂ ਹੋ ਜੂਗਾ। ਜਿਹਦੇ ਮਨ ਨੂੰ ਲੱਗੂ ਤੇ ਬਾਈ ਦੇ ਘਰੇ ਆ ਜਾਓ। ਇਸੇ ਨੰਬਰ ਤੇ WhatsApp ਚੱਲਦਾ, ਵੀਡੀਓ ਕਾਲ ਦੇ ਜ਼ਰੀਏ ਤੁਸੀਂ ਆਪਦਾ ਜਾਨਵਰ ਵੇਖ ਸਕਦੇ ਆ। ਕੋਟਲਾ ਰਾਏਕਾ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ, ਉਹ ਰੋਡ ਤੇ ਵੀਰ ਦਾ ਪਿੰਡ ਹੈ ਕੋਟਲਾ ਰਾਏਕਾ। ਬਾਕੀ ਫੋਨ ਨੰਬਰ ਚੱਲੀ ਜਾਂਦਾ, ਲੋਕੇਸ਼ਨ ਵੀ ਤੁਸੀਂ ਸਰਚ ਵੀ ਮਾਰ ਸਕਦੇ ਆ। ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਦੋ ਜਾਨਵਰ ਸੇਲ ਹੈ, ਜਾਇਜ਼ ਜੀ ਡਿਮਾਂਡ ਹੈ, ਮਾਨਤਾਨ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।